ਅੱਜ ਗੁਰਦਾਸਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਸਾਈ ਪਾਲਕੀ ਨਿਕਲਦੀ ਹੈ, ਜਿਹਦੇ ਵਿੱਚ ਸਾਰੀਆਂ ਸੰਸਥਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਔਰ ਉਸੇ ਕੜੀ ਦੇ ਵਿੱਚ ਸ੍ਰੀ ਗੁਰੂ ਨਾਭਾ ਦਾਸ ਮਹਾਸਭਾ ਪੰਜਾਬ ਤੇ ਸ਼ਹਿਰੀ ਕਮੇਟੀ ਦੇ ਪ੍ਰਧਾਨ ਸ੍ਰੀ ਰਮੇਸ਼ ਕਾਲੀ ਜੀ, ਉਹ ਵੀ ਤੇ ਨਾਲ ਹੋਰ ਸਾਥੀਆਂ ਸਮੇਤ ਇਸ ਯਾਤਰਾ ਵਿੱਚ ਸ਼ਾਮਲ ਹੋਏ ਆ ਔਰ ਬਹੁਤ ਚੰਗਾ ਲੱਗਾ ਕਿ ਜਦੋਂ ਆਪਾਂ ਸਾਰੇ ਹੀ ਰਲ ਮਿਲ ਕੇ ਤੇ ਸ਼ੋਭਾ ਯਾਤਰਾ ਦਾ ਆਯੋਜਨ ਕਰਨੇ ਆ, ਉਹਦੇ ਵਿੱਚ ਏਕਤਾ ਬਣੀ ਰਹਿੰਦੀ ਆ ਔਰ ਗੁਰੂਆਂ ਪੀਰਾਂ ਦੀ ਰਹਿਮਤ ਸਾਰਿਆਂ ਉੱਤੇ ਇੱਕੋ ਜਿਹੀ ਰਹਿੰਦੀ ਆ। ਸੋ ਮੈਂ ਸਾਰਿਆਂ ਨੂੰ, ਦਰਸ਼ਕਾਂ ਨੂੰ, ਯਾਤਰਾ ਵਿੱਚ ਚੱਲਣ ਵਾਲਿਆਂ ਨੂੰ ਔਰ ਗੁਰਦਾਸਪੁਰ ਸ਼ਹਿਰ ਨਿਵਾਸੀਆਂ ਨੂੰ ਇਸ ਸਾਈ ਪਾਲਕਾ ਦੀ ਲੱਖ ਲੱਖ ਵਧਾਈ ਦਿੰਦੇ ਆ। ਸ੍ਰੀ ਗੁਰੂ ਨਾਭਾ ਦਾਸ ਇਹਨਾਂ ਨਾਲ ਪੈਰ ਨਾਲ ਪੈਰ, ਕਦਮ ਨਾਲ ਕਦਮ ਮਿਲਾ ਕੇ ਚੱਲਦੇ ਆ। ਮੈਂ ਮਹਾਸ਼ਾ ਯੁੱਧਵੀਰ ਸਿੰਘ ਪਿੰਡ ਹੱਲੇ ਤੋਂ ਸ੍ਰੀ ਗੁਰੂ ਨਾਭਾ ਦਾਸ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਨੂੰ ਇਹ ਇਨਵਾਈਟ ਕਰਦੇ ਆ, ਅਸੀਂ ਉੱਥੇ ਹਰ ਸਾਲ ਜਾਂਦੇ ਆ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈ ਪੇਸ਼ ਕਰਦਾ। ਜੈ ਸਾਈ ਪਾਲ।
ਜੈ ਸਾਈ ਰਾਮ ਜੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਅੰਦਰ ਜਿਹੜੀ ਸਾਈ ਭਗਵਾਨ ਜੀ ਦੀ ਪਾਲਕੀ ਯਾਤਰਾ ਕੱਢੀ ਗਈ ਹੈ, ਸਾਰੇ ਗੁਰਦਾਸਪੁਰ ਵਾਸੀ ਇਸ ਚੀਜ਼ ਪਰਵ ਦੇ ਜਿਹੜੇ ਵਧਾਈ ਦੇ ਪਾਤਰ ਨੇ ਤੇ ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੇ ਧਾਰਮਿਕ ਪ੍ਰੋਗਰਾਮ ਹੈ, ਇਹ ਹਰ ਰੋਜ਼ ਹੋਣੇ ਚਾਹੀਦੇ ਆ ਤੇ ਬਲਕਿ ਉਹਨਾਂ ਦੇ ਜਿਹੜੇ ਸਾਡੇ ਪਰਮਾਤਮਾ ਦੇ ਦਰਬਾਰ ਦੇ ਉੱਤੇ ਜਿਹੜੀ ਹਾਜ਼ਰੀ ਹੈ, ਉਹ ਲੱਗਣੀ ਚਾਹੀਦੀ ਹੈ। ਦੇਖੋ ਜੀ, ਇਹ ਗਰੁੱਪ ਨੇ ਬਹੁਤ ਵਧੀਆ ਕੰਮ ਕੀਤਾ ਜੀ। ਜਿੰਨੇ ਵੀ ਅੱਜ ਇੱਥੇ ਸੰਗਤ ਆਈ ਹੈ, ਸਾਰਿਆਂ ਨੂੰ ਆਪਣਾ ਜਲ ਜਿਹੜਾ ਜਲਪਾਨ ਕਰਵਾਇਆ, ਪੁਸ਼ਪ ਵਰਸ਼ਾ ਕੀਤੀ ਗਈ ਹੈ। ਇਸ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੈ ਜੀ। ਸਾਰੀ ਸੰਗਤ ਦੇ ਦਰਸ਼ਨ ਇਹਨਾਂ ਨੇ ਕੀਤੇ ਨੇ ਤੇ ਪੂਰੇ ਸ਼ਹਿਰ ਨੇ ਪੂਰਾ ਸਹਿਯੋਗ ਕੀਤਾ ਹੈ ਤੇ ਸਾਰਾ ਜਿਹੜਾ ਸ਼ਹਿਰ ਹੈ ਅੱਜ ਵਧਾਈ ਦਾ ਪਾਤਰ ਹੈ।
ਸਰ ਦੇਖੋ ਜੀ, ਦੀਵਾਲੀ ਤੇ ਬੰਦੀ ਛੋੜ ਦਿਵਸ ਜਿਸ ਤਰ੍ਹਾਂ ਸਾਡੇ ਸਿੱਖ ਤੇ ਧਰਮ ਤੇ ਹਿੰਦੂਆਂ ਦਾ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੈ, ਤਾਂ ਦੋਵੇਂ ਪਰਵ ਜਿਹੜੇ ਆ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਏ ਜਾਂਦੇ ਨੇ, ਪੂਰੀ ਦੁਨੀਆ ਦੇ ਵਿੱਚ ਮਨਾਏ ਜਾਂਦੇ ਨੇ। ਸਾਰਿਆਂ ਨੂੰ ਇਸ ਪਰਵ ਦੀਆਂ ਆਪਾਂ ਦਿਲੋਂ ਕੋਟਿ ਕੋਟਿ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈਆਂ ਦਿੰਦੇ ਆ ਤੇ ਅਸੀਂ ਕਹਿੰਦੇ ਆ ਹੈਪੀ ਦੀਵਾਲੀ ਤੇ ਜਿਹੜੀ ਸਾਫ਼ ਸੁਥਰੀ ਜਿਹੜੀ ਆ ਤੰਦਰੁਸਤ ਜਿਹੜੀ ਦੀਵਾਲੀ ਆ ਸਾਰਾ ਪੰਜਾਬ ਹੈ ਮਨਾਏਗਾ ਜੀ।
ਦੇਖੋ ਜੀ, ਮੈਂ ਤਾਂ ਕੁਝ ਵੀ ਨਹੀਂ ਕਰਦਾ, ਪ੍ਰਮਾਤਮਾ ਨੇ ਸੇਵਾ ਲਾਈ ਹੋਈ ਆ। ਜਦੋਂ ਤੱਕ ਮੇਰੇ 'ਚ ਹੈਗਾ ਮੈਂ ਤਾਂ ਸੇਵਾ ਕਰਦਾ ਰਵਾਂ ਪ੍ਰਮਾਤਮਾ ਦੀ। ਬਾਕੀ ਸਾਈਂ ਜੀ ਦੀ ਪਾਲਕੀ ਨਿਕਲੀ ਹੈ, ਚਲੋ ਹਰ ਟਾਈਮ ਨਿਕਲਣੀ ਚਾਹੀਦੀ, ਹਰ ਇੱਕ ਧਰਮ ਦੀ ਨਿਕਲਣੀ ਚਾਹੀਦੀ। ਹਰ ਟਾਈਮ ਅਸੀਂ ਸੇਵਾ ਕਰਨ ਨੂੰ ਤਿਆਰ ਬੈਠੇ ਆ। ਕੋਈ ਵੀ ਧਾਰਮਿਕ ਯਾਤਰਾ ਨਿਕਲੇ ਸਾਨੂੰ ਮਿਲੇ, ਸਾਨੂੰ ਦੱਸੋ, ਅਸੀਂ ਹਰ ਤਰ੍ਹਾਂ ਦੀ ਸੇਵਾ ਕਰਾਂਗੇ ਜੋ ਸਾਡੇ ਕੋਲ ਸ਼ਰਧਾ ਹੋਏਗੀ। ਅੱਜ ਪਾਣੀ ਦੀ ਪੁਸ਼ਪ ਵਰਖਾ ਤੇ ਬਿਸਕੁਟ ਤੇ ਫਰੂਟੀ। ਸਭ ਤੋਂ ਵਧੀਆ ਲੱਗਦਾ ਸਾਨੂੰ ਕਿ ਸਾਰੇ ਪਲੇਟਫਾਰਮ ਤੇ ਇੱਕ ਆ ਜਾਂਦੇ ਆ ਕਿ ਧਰਮ ਸਾਰਿਆਂ ਦਾ ਇੱਕੋ ਹੀ ਹੋਣਾ ਚਾਹੀਦਾ। ਧਰਮ ਦੇ ਹੀ ਆਪ ਵੱਖਰੇ ਵੱਖਰੇ ਵੰਡੇ ਹੋਏ ਆ। ਦੀਵਾਲੀ ਸਾਰਿਆਂ ਨੂੰ ਧੂਮਧਾਮ ਨਾਲ ਮਨਾਉਣੀ ਚਾਹੀਦੀ ਆ, ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਬਸ ਨਸ਼ੇ ਤੋਂ ਦੂਰ ਰਹੋ, ਨਸ਼ੇ ਤੋਂ ਇੰਨੀ ਕੁ ਦੂਰ ਰਹੋ ਕਿ ਕੋਈ ਹੱਦ ਆਪਣੇ ਕੋਲ ਨਸ਼ਾ ਕੋਈ ਲਾਗੇ ਨਾ ਆਵੇ, ਕਿ ਹਰ ਟਾਈਮ ਆਪਾਂ ਭਗਵਾਨ ਦੀ ਸੇਵਾ 'ਚ ਮਸਤ ਰਹੀਏ ਕਿ ਤੇ ਮਸਤ ਰਹੀਏ ਦੀਵਾਲੀ ਆਪਾਂ ਮਤਲਬ ਕਿ ਭਗਵਾਨ ਦੀ ਲੀਲਾ ਦੇ ਵਿੱਚ। ਤੇ ਦੀਵਾਲੀ ਦੇ ਲੱਖ ਲੱਖ ਮੁਬਾਰਕਾਂ ਹੋਣ ਸਾਰਿਆਂ ਨੂੰ।
ਸਭ ਤੋਂ ਪਹਿਲੇ ਰਾਮ ਰਾਮ ਜੀ ਸਾਰਿਆਂ ਨੂੰ ਔਰ ਬਹੁਤ ਜ਼ਿਆਦਾ ਵਧੀਆ ਦਿਨ ਆ ਅੱਜ ਕਿ ਇਹੋ ਜਿਹਾ ਸਨਾਤਨ ਦਾ ਜਿਹੜਾ ਧਾਰਮਿਕ ਦਿਨ ਯਾਤਰਾ ਨਿਕਲੀ ਆ ਔਰ ਇਹੋ ਜਿਹੀਆਂ ਯਾਤਰਾਵਾਂ ਨਿਕਲਦੀਆਂ ਰਹਿਣੀਆਂ ਚਾਹੀਦੀਆਂ, ਕਿਉਂਕਿ ਇਹ ਇੱਕ ਪਲੇਟਫਾਰਮ ਹੁੰਦਾ, ਸਾਰੇ ਹੀ ਧਰਮ ਦੇ ਜਿਹੜੇ ਸਨਾਤਨੀ ਇਕੱਠੇ ਹੋਣ ਦਾ ਇੱਕ ਪਲੇਟਫਾਰਮ ਹੁੰਦਾ। ਉਹਦੇ 'ਚ ਸਾਰੇ ਹੀ ਲੋਕ ਇਕੱਠੇ ਹੁੰਦੇ ਆ, ਸਾਰੇ ਲੋਕ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਉਂਦੇ ਆ। ਜਿਹੜਾ ਗਰੁੱਪ ਲਲਿਤ ਗਰੁੱਪ ਨੇ ਪ੍ਰੋਗਰਾਮ ਕੀਤਾ, ਸੇਵਾ ਕੀਤੀ ਹੈ, ਜਲ ਸੇਵਾ, ਪੁਸ਼ਪ ਸੇਵਾ, ਸਾਰੇ ਅਸੀਂ ਰਲ ਕੇ, ਔਰ ਇਹਨਾਂ ਨੇ ਹੋਰ ਵੀ ਖਾਣ ਪੀਣ ਦਾ ਸਮਾਨ ਵੰਡਿਆ। ਇਹ ਵਧਾਈ ਦੇ ਪਾਤਰ ਨੇ ਔਰ ਅਸੀਂ ਭਗਵਾਨ ਕੋਲ ਇੱਛਾ ਕਰਨੇ ਆ ਵੀ ਇਹ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਯਾਤਰਾਵਾਂ ਨਿਕਲਣ, ਜਿਹੜੇ ਧਾਰਮਿਕ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਵੀ ਇਹ ਵੱਧ ਚੜ੍ਹ ਕੇ ਯੋਗਦਾਨ ਪਾਉਣ। ਬਹੁਤ ਵਧੀਆ ਗੱਲ ਹੈ ਜੀ। ਲੋਕ ਨਸ਼ੇ ਤੋਂ ਪਰੇ ਹੋਣ, ਲੋਕ ਲੜਾਈ ਝਗੜੇ ਤੋਂ ਪਰੇ ਹੋਣ, ਬਾਕੀ ਜਿਹੜੀਆਂ ਬੁਰਾਈਆਂ ਤੋਂ ਪਰੇ ਹੋਣ ਔਰ ਜਿਹੜਾ ਇਹ ਧਾਰਮਿਕ ਰੰਗਾਂ 'ਚ ਰੰਗਣਾ ਵਾ, ਇਹ ਇੱਕ ਅੱਛੀ ਗੱਲ ਆ, ਇਹ ਅੱਛੀ ਸੰਸਕ੍ਰਿਤੀ ਆ ਔਰ ਸਮਾਜ ਜਿਹੜਾ ਸਾਡਾ ਇੱਕ ਅੱਛੇ ਦਿਸ਼ਾ ਵੱਲ ਜਾ ਰਿਹਾ। ਬਹੁਤ ਵਧੀਆ ਗੱਲ ਆ। ਭਗਵਾਨ ਸਾਰਿਆਂ ਦੇ ਸਾਂਝੇ ਹੁੰਦੇ ਆ ਜੀ। ਇਹ ਤੇ ਅਸੀਂ ਜਿਹੜੇ ਇਨਸਾਨ ਉਹਨਾਂ ਨੇ ਵੰਡੀ ਪਾਤੀ ਇਹ ਸਾਡੇ ਆ ਤੇ ਫਲਾਣੇ ਆ। ਆਸ਼ੀਰਵਾਦ ਭਗਵਾਨ ਦਾ ਸਾਰਿਆਂ ਨੂੰ ਮਿਲਣਾ ਚਾਹੀਦਾ, ਉਹ ਸਭ ਦੇ ਨਾਲ ਬਰਾਬਰ ਆ।